ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਦਸ਼ਮੇਸ਼ ਕਲਾਥ ਹਾਊਸ ਸੋਡਲਾ ਕਲਾਂ ਤੋਂ ਤੇ ਆਪਣੇ ਲਵੇ ਮਾਲ ਆਇਆ ਜੈਂਟਸ ਦਾ, ਬਹੁਤ ਸੋਹਣੇ ਮਾਲ ਆਏ ਨੇ ਆਪਣੇ ਲਵੇ। ਇੱਕ ਪਹਿਲਾਂ ਸ਼ੂਟਿੰਗ ਆਈ ਹੈ ਪੈਂਟਾਂ, ਪਿਓਰ ਮਾਲ ਆਇਆ Raymond ਦਾ, ਦਿਖਾ ਦਿਓ ਜੀ। ਬਹੁਤ ਭਾਰੀ ਆਹ ਦੇਖ, ਬਹੁਤ ਭਾਰੀ ਮਾਲ ਪਹੁੰਚ ਗਏ। ਦਿਖਾ, Raymond ਦੀ ਮੋਹਰ ਲੱਗੀ ਹੋਊਗੀ ਕੱਲੇ ਕੱਲੇ ਕੱਪੜੇ ਤੇ, Raymond ਦੀ ਮੋਹਰ ਲੱਗੀ ਹੋਊ। ਆ ਲਓ, ਪੰਦਰਾਂ ਸੌ ਰੁਪਏ ਮੀਟਰ ਕੱਪੜਾ ਸੀਗਾ ਇਹਦਾ ਰੇਟ ਆ, ਫੁੱਲ ਫਾਇਦਾ ਲਾ ਦਾਂਗੇ। ਬੜਾ ਹਜ਼ਾਰ ਆ ਬਈ ਕੈਮਰਾ, ਦਿਖਾ ਕੱਪੜਾ, ਆਹ ਚੈੱਕ ਕਰਾ ਦੇ, ਆਹ ਸਾਰਾ ਮਾਲ ਆਇਆ।
ਲਓ ਜੀ,
ਆਹ ਚੱਕ, ਗੱਠਾਂ ਬੰਦ ਪਈਆਂ ਨੇ, ਜਿਹਨੂੰ ਜਿੰਨਾ ਮਾਲ ਚਾਹੀਦਾ ਓਨਾ ਮਾਲ ਦੇ ਦਾਂਗੇ। ਆਹ ਕੱਪੜਾ ਚੈੱਕ ਕਰਾ ਬਈ, ਆਹ ਲਓ, ਸਿਰਫ ਚਾਰ ਸੌ ਰੁਪਏ ਦੇ ਵਿੱਚ ਪੈਂਟ ਲਾਵਾਂਗੇ Raymond ਦੀ। ਪੰਦਰਾਂ ਸੌ ਰੁਪਏ ਮੀਟਰ ਦਾ ਕੱਪੜਾ ਸੀਗਾ। ਆਹ ਲਓ,
ਪਲੇਨ ਵੀ ਹੋਊ ਵਿੱਚ, ਲਾਈਨਿੰਗ, ਡਿਜ਼ਾਈਨਿੰਗ ਸਾਰੇ ਤਰ੍ਹਾਂ ਦੇ ਹੋਣਗੇ।
ਪਲੇਨ ਵੀ ਹੋਊਗਾ, ਲਾਈਨਿੰਗ ਚੈੱਕ, ਸਾਰੇ ਕੱਪੜੇ ਹੋਣਗੇ। ਆਹ ਲੈ, ਆਹ ਚੈੱਕ ਕਰਾ ਬਈ, ਦਿਖਾ ਕੱਪੜੇ। ਟੈਗ ਲੱਗਿਆ ਹੋਊਗਾ ਕੱਲੀ ਕੱਲੀ ਪੈਂਟ ਤੇ।
ਲਓ ਜੀ,
ਆਹ ਟੈਗ ਨੇ ਇਹਦੇ, ਆਹ Raymond ਦਾ ਟੈਗ ਚੈੱਕ ਕਰਾ। ਆਹ ਮਾਲ ਪਿਆ ਸਾਰਾ, ਗੱਠਾਂ ਬੰਦ ਪਈਆਂ ਨੇ, ਜਿਹਨੂੰ ਜਿੰਨਾ ਮਾਲ ਚਾਹੀਦਾ ਓਨਾ ਮਾਲ ਦੇ ਦਾਂਗੇ। ਆਹ ਲਓ, ਲੀਲਣ ਆ ਗਈ ਬਲੈਕ, ਬਿਰਲਾ ਸੈਂਚਰੀ ਦਾ ਮਾਲ ਹੋਊਗਾ, ਓਰੀਜਨਲ ਮਾਲ ਹੋਊ, ਮੋਹਰ ਲੱਗੀ ਹੋਊਗੀ, ਸਟੈਂਪ ਦਿਖਾ ਦੇ ਇੱਧਰ ਵੀ। ਕੋਈ ਸਾਬਤ ਕਰਦੇ ਨਕਲੀ ਹੋਊਗਾ, ਦਸ ਹਜ਼ਾਰ ਰੁਪਈਆ ਆਪਾਂ ਨੇ ਇਨਾਮ ਰੱਖਿਆ ਹੋਇਆ। ਪਿਓਰ ਮਾਲ ਹੈ, ਫੁੱਲ ਫਾਇਦੇ ਚ ਲਾਵਾਂਗੇ ਇਹ ਵੀ ਕੁੜਤਾ ਪਜਾਮਾ। ਦੱਸ ਦੇ ਕਿੰਨੇ ਦਾ ਰਾਜੀ ਰਾਜ? ਪੰਜ ਸੌ ਰੁਪਏ ਦੇ ਵਿੱਚ ਕਹਿਤਾ ਜੀ। ਦੋ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਵਿਕਦਾ ਸੀ ਜਿਹੜਾ ਪਿਓਰ ਲੀਲਣ ਬਲੈਕ ਕਲਰ, ਸਿਰਫ ਪੰਜ ਸੌ ਰੁਪਏ ਦੇ ਵਿੱਚ ਲਾ ਦਾਂਗੇ। ਬੰਪਰ ਧਮਾਕਾ ਕਰ ਦਾਂਗੇ। ਕਲਰ ਇਹਦੇ ਵਿੱਚ ਆਹ ਦੇ ਦਾਂਗੇ।
ਕਲਰ ਦਿਖਾ ਦੇ।
ਆਹ ਸਾਰੇ ਕਲਰ ਦਿਖਾ ਦਿਓ ਇੱਧਰ ਉੱਪਰ, ਚੈੱਕ ਕਰਾ ਦੇ। ਆ ਗਿਆ ਸਾਰਾ ਮਾਲ ਪੂਰਾ ਹੈਵੀ ਹੈਵੀ ਵੈਰਾਈਟੀਆਂ। ਆ ਆ ਜਾ ਇੱਧਰ ਆ ਜਾ ਬਾਈ, ਲੀਲਣ ਦਿਖਾ ਦੇ, ਸਪੈਸ਼ਲ ਚ ਮਾਲ ਆਇਆ ਪਿਓਰ ਲੀਲਣ ਬਿਰਲਾ ਸੈਂਚਰੀ, ਮੋਹਰ ਦਿਖਾ ਦੇ ਬਿਰਲਾ ਸੈਂਚਰੀ ਦੀ। ਸੂਟ ਬਣਾ ਲਿਓ, ਸ਼ਰਟਾਂ ਬਣਾ ਲਿਓ, ਕੁੜਤੇ ਬਣਾ ਲਿਓ, ਕੁਛ ਵੀ ਬਣਾ ਲਿਓ। ਆਹ ਲਓ, ਕਢਾਈ ਕਰਾ ਲਿਓ ਕੱਪੜੇ ਤੇ। ਕੱਪੜਾ ਦਿਖਾ ਦੇ, ਓਕੇ ਆ ਸੌਦਾ ਜਮਾ। ਕੱਪੜੇ ਆ ਪਏ ਨੇ ਰੰਗ ਸਾਰੇ, ਚੈੱਕ ਕਰ ਲਓ ਰੰਗ ਜੀ। ਤੇ ਆਪਣੇ ਲਵੇ ਆ ਗਿਆ ਅਮੂਲ ਬਟਰ ਇਹਦਾ, ਇੱਧਰ ਆ ਜਾ, ਇੱਧਰੋਂ ਦਿਖਾ ਦੇ ਕੱਪੜਾ, ਦਿਖਾ ਕੱਪੜਾ ਵੀ ਚੈੱਕ ਕਰਾ। ਫੋਰ ਐਵਰ ਦਾ ਕੁੜਤਾ ਪਜਾਮਾ ਹੋਊਗਾ ਚਾਰ ਸੌ ਰੁਪਏ ਦੇ ਵਿੱਚ, ਵੱਡਾ ਬਣਾ, ਮੋਹਰ ਚੈੱਕ ਕਰਾ ਦੇ, ਪਿਓਰ ਮਾਲ ਫੋਰ ਐਵਰ ਦਾ। ਆਹ ਰੰਗ ਚਾਰਟ ਦਿਖਾ ਦੇ, ਮਾਲ ਪੂਰੀ ਕੁਆਂਟੀਟੀ ਦੇ ਵਿੱਚ ਦੇ ਦਾਂਗੇ।
ਵਾਈਟ ਦੇ ਦਾਂਗੇ। ਅੰਦਰ ਆ ਜਾ, ਅੰਦਰ ਆ ਜਾ ਬਾਈ। ਵਾਈਟ ਪਰਫਿਊਮ ਗੀਜ਼ਾ ਚੈੱਕ ਕਰਾ। ਖੁਸ਼ਬੂ ਵਾਲਾ ਕੁੜਤਾ ਪਜਾਮਾ ਸਿਰਫ ਛੇ ਸੌ ਰੁਪਏ ਚ, ਵਾਈਟ ਪਿਓਰ ਅਰਮਾਨੀ ਦਾ। ਆ ਲਓ, ਆਪਣਾ ਚੈਨਲ ਸਬਸਕ੍ਰਾਈਬ ਕਰਿਆ ਹੋਣਾ ਚਾਹੀਦਾ। ਪਰ ਦਿਖਾ ਬਈ, ਪਿਓਰ ਅਰਮਾਨੀ ਦਾ ਕੁੜਤਾ ਪਜਾਮਾ ਹੋਊਗਾ ਖੁਸ਼ਬੂ ਵਾਲਾ, ਸਿਰਫ ਛੇ ਸੌ ਰੁਪਏ ਦੇ ਵਿੱਚ। ਅਲੱਗ-ਅਲੱਗ ਕੱਪੜੇ ਹੋਣਗੇ। ਇੱਕ ਆਹ ਹੋਊਗੀ ਸੌਫਟੀ, ਇਹ ਵੀ ਛੇ ਸੌ ਰੁਪਏ ਚ। ਦਿਖਾ ਬਈ, ਆ ਲਓ, ਪੰਜ ਸੌ ਚ ਲਾ ਦਈਏ, ਪੰਜ ਸੌ ਦੇ ਵਿੱਚ ਸੌਫਟੀ। ਚੱਕ ਬਈ।
ਬਿਨਾਂ ਬਲਾਂ ਤੋਂ।
ਬਲ ਦੀ ਪਊਗੀ ਗਰੰਟੀ, ਬਲ ਪੈ ਗਿਆ ਬੁਰ ਆ ਗਿਆ। ਸਭ ਤੋਂ ਭਾਰੀ ਮਾਲ ਆ ਗਿਆ ਇਹਦੇ ਵਿੱਚ ਸਟੈਂਡਰਡ ਦਾ। ਆ ਲਓ, ਘੱਟੋ ਘੱਟ ਸੱਤ ਪ੍ਰਕਾਰ ਦੇ ਕੱਪੜੇ ਨੇ। ਆ ਲਓ ਜੀ।
ਪੂਰਾ ਜਿਹੜੇ ਕਹਿੰਦੇ ਸਿਰਾ।
ਪਿਓਰ ਮਾਲ, ਸਟੈਂਡਰਡ ਕਾਟਨ ਓਰੀਜਨਲ। ਪੂਰੀ ਕਰੀਜ਼ ਖੜਦੀ ਹੈ ਕੁੜਤੇ ਪਜਾਮੇ ਦੀ, ਸਿਰਫ ਛੇ ਸੌ ਰੁਪਏ ਦੇ ਵਿੱਚ ਅਰਮਾਨੀ ਦਾ ਟੌਪ ਕਲਾਸ ਕੱਪੜਾ ਪੂਰਾ। ਦਿਖਾ ਦਿਓ। ਓਕੇ ਜੀ, ਹੁਣ ਹੁਣ ਤੱਕ ਆਪਣੇ ਲਈ ਇਹ ਵੈਰਾਈਟੀਆਂ ਆਈਆਂ ਨੇ ਤੇ ਬਾਕੀ ਦਿਖਾਵਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰੇ ਅਗਲੀ ਵੀਡੀਓ 'ਚ ਦਿਖਾ ਦਾਂਗੇ। ਮਾਲ ਤਾਂ ਬਹੁਤ ਆ ਗਿਆ ਜੀ। ਆਹ ਲਓ, ਵੱਡੇ ਪੰਨੇ ਦੇ ਵਿੱਚ।
ਵਰਕ ਵਾਸਤੇ ਦਿਖਾ ਦੇ।
ਹਾਂ ਲੈ, ਆਹ ਆ ਗਿਆ ਕਢਾਈ ਵਾਸਤੇ ਸੂਟ। ਵੱਡੇ ਪੰਨੇ ਦਾ ਸੂਟ ਹੋਊਗਾ। ਕਿੰਨੇ ਚ ਲਾ ਦਈਏ?
ਸਾਢੇ ਤਿੰਨ ਸੌ।
ਸਾਢੇ ਤਿੰਨ ਸੌ ਚ ਵੱਡਾ ਪੰਨਾ ਸੂਟ ਬਣਾ ਲਿਓ, ਕਢਾਈ ਕਰਾ ਲਿਓ, ਕੋਈ ਐ ਥੋੜੀ ਖਰਾਬ ਹੋ ਗਿਆ, ਗਾਰੰਟੀ ਹੋਊਗੀ।
ਕਲਰ ਚਾਰ।
ਆਹ ਸਾਰਾ ਮਾਲ ਪਹੁੰਚ ਗਿਆ ਜੀ। ਓਕੇ ਜੀ, ਧੰਨਵਾਦ ਜੀ।